SadeAala Radio ਤੇ ਸਾਰਿਆਂ ਦਾ ਸਵਾਗਤ ਹੈ ਜੀ। ਪਿਆਰ ਭਰੀ ਤੇ ਨਿੱਘੀ ਸਤਿ ਸ਼੍ਰੀ ਅਕਾਲ। ਅਸੀਂ ਹਾਜ਼ਰ ਹਾਂ ਹਰ ਰੋਜ਼ ਦੀ ਤਰ੍ਹਾਂ ਖਬਰਾਂ ਲੈ ਕੇ। ਮੈਂ ਹਾਂ ਹਰਮਨਪ੍ਰੀਤ ਕੌਰ। ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ ਸਵਰਨ ਸਿੰਘ ਟਹਿਣਾ ਜੀ ਦੇ ਨਾਲ, ਉਹਨਾਂ ਤੋਂ ਜਾਣਾਂਗੇ Punjab ਦਾ ਤੇ ਦੇਸ਼ ਦੁਨੀਆ ਦਾ ਹਾਲ ਚਾਲ। ਟਹਿਣਾ ਸਰ, ਬਹੁਤ ਬਹੁਤ ਸਵਾਗਤ ਹੈ ਜੀ ਪ੍ਰੋਗਰਾਮ 'ਚ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਤੇ SadeAala Radio ਸੁਣਨ ਵਾਲੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ।
ਤੇ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਜੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਰਾਂ ਦੀ। ਕਹਿੰਦੇ ਕੰਨਿਆ ਕੁਮਾਰੀ ਦੇ ਵਿੱਚ ਉਹਨਾਂ ਨੇ ਧਿਆਨ ਲਾਉਣਾ ਹੈ ਔਰ ਵਿਰੋਧੀ ਧਿਰਾਂ ਇਸ ਗੱਲ ਦੇ ਉੱਪਰ ਕਾਫੀ ਜ਼ਿਆਦਾ ਹਮਲਾਵਰ ਹੋਈਆਂ ਨੇ ਜੀ।
ਦੇਖੋ ਜੀ, ਪਹਿਲੀ ਗੱਲ ਤਾਂ ਇਹ ਹੈ ਵੀ ਜਦੋਂ ਕਿਸੇ ਨੇ ਧਿਆਨ ਲਾਉਣਾ ਹੁੰਦਾ ਨਾ, ਕੋਈ ਵੀ ਵਿਅਕਤੀ ਹੋਵੇ, ਉਹਨੂੰ ਕੈਮਰਿਆਂ ਦੀ, ਉਹਨੂੰ ਮੀਡੀਏ ਦੀ, ਉਹਨੂੰ ਪੱਤਰਕਾਰਾਂ ਦੀ, ਉਹਨੂੰ ਵੱਡੇ ਵੱਡੇ ਕੋਈ ਤਾਮਜਾਮ ਦੀ ਕੋਈ ਲੋੜ ਨਹੀਂ ਹੁੰਦੀ। ਬਹੁਤ ਸਾਰੇ ਲੱਖਾਂ ਕਰੋੜਾਂ ਦੀ ਗਿਣਤੀ ਦੇ ਵਿੱਚ ਲੋਕ ਆ ਜਿਹੜੇ ਉਹ ਦੁਨੀਆ ਭਰ ਦੇ ਵਿੱਚ ਧਿਆਨ ਲਾਉਂਦੇ ਆ, ਮੈਡੀਟੇਸ਼ਨ ਕਰਦੇ ਆ, ਪਰ ਉਹ ਰੌਲਾ ਨਹੀਂ ਪਾਉਂਦੇ। ਇੱਥੇ Bharat ਦੇ ਪ੍ਰਧਾਨ ਮੰਤਰੀ ਸਾਹਿਬ ਰੌਲਾ ਬਹੁਤ ਪਾਉਂਦੇ ਆ। ਉਹ ਰੌਲਾ ਪਾ ਕੇ ਬਹਿ ਜਾਂਦੇ ਜੀ ਕਿ ਆਜ ਮੈਂ ਧਿਆਨ ਕਰਨੇ ਚਲਾ ਹੂੰ। ਸਭ ਤੋਂ ਪਹਿਲਾਂ ਮੀਡੀਆ ਦੇ ਵਿੱਚ ਗੱਲ ਆਉਂਦੀ ਜੀ ਕਿ ਉਹ ਇਤਨੀ ਤਰੀਕ ਕੋ ਧਿਆਨ ਲਾਉਣੇ ਲਗਾ ਰਹੇ ਹੈ, ਉਹ ਇਤਨੀ ਘੰਟੇ ਕੇ ਲਈ ਧਿਆਨ ਲਗਾਏਂਗੇ, ਉਹ ਫਲਾਂ ਜਗ੍ਹਾ ਪਰ ਧਿਆਨ ਲਗਾਏਂਗੇ। ਤੇ ਇਹ ਸਾਰਾ ਕੁਝ ਮੀਡੀਆ ਦੇ ਵਿੱਚ ਜਦੋਂ ਆਉਂਦਾ ਤਾਂ ਇਉਂ ਲੱਗਦਾ ਵੀ ਪਬਲਿਸਿਟੀ ਦਾ ਇੱਕ ਹਿੱਸਾ ਬਣ ਗਿਆ। ਸੋ ਬੜੇ ਲੋਕ ਜਿਹੜੇ ਹੋਰ ਜਾਂਦੇ, ਮੈਂ ਨਹੀਂ ਕਦੇ ਵੇਖਿਆ ਵੀ ਗੁਫਾ ਦੇ ਵਿੱਚ ਵੀ ਕੈਮਰੇ ਲੈ ਜਾਂਦੇ ਹੋਣ, ਪਰ ਪ੍ਰਧਾਨ ਮੰਤਰੀ ਸਭ ਲੈ ਕੇ ਜਾਂਦੇ ਆ। ਹੁਣ ਨਵਾਂ ਰੌਲਾ ਕੀ ਪਿਆ ਵੀ Bharat ਦੇ ਪ੍ਰਧਾਨ ਮੰਤਰੀ ਸਾਹਿਬ ਨੇ ਅੱਜ ਰਾਤ ਤੋਂ ਲੈ ਕੇ ਤੇ ਇੱਕ ਤਰੀਕ ਦੀ ਸ਼ਾਮ ਤੱਕ ਤੇ ਉਹਨਾਂ ਨੇ ਅਠਤਾਲੀ ਘੰਟੇ ਦੇ ਲਈ ਧਿਆਨ ਲਾਉਣਾ, ਉਹਨਾਂ ਨੇ ਮੈਡੀਟੇਸ਼ਨ ਕਰਨੀ ਹੈ। ਉਹਨਾਂ ਨੇ ਕੰਨਿਆ ਕੁਮਾਰੀ ਦੇ ਵਿੱਚ ਜਾ ਕੇ ਤੇ ਉੱਥੇ ਇੱਕ ਥਾਂ ਦੇ ਉੱਤੇ ਬੈਠ ਕੇ ਸਾਰਾ ਕੁਝ ਕਰਨਾ। ਇਹ ਬਿਲਕੁਲ ਉਵੇਂ ਹੀ ਆ ਜਦੋਂ ਤੁਹਾਨੂੰ ਚੇਤੇ ਹੋਣਾ ਵੀਹ ਸੌ ਉੱਨੀ ਦੀਆਂ ਲੋਕ ਸਭਾ ਚੋਣਾਂ ਸੀ ਤੇ Bharat ਦੇ ਪ੍ਰਧਾਨ ਮੰਤਰੀ ਸਾਹਿਬ ਆ ਜਿਹੜੇ ਉਹ ਕੇਦਾਰਨਾਥ ਦੇ ਵਿੱਚ ਇੱਕ ਗੁਫਾ ਦੇ ਵਿੱਚ ਚਲੇ ਗਏ ਸੀ। ਗੁਫਾ ਦੇ ਵਿੱਚ ਉਹਨਾਂ ਨੇ ਸੋਲਾਂ ਘੰਟੇ ਦੇ ਲਈ ਧਿਆਨ ਲਾਇਆ ਸੀ ਤੇ ਉਸ ਤੋਂ ਬਾਅਦ ਖਬਰਾਂ ਹੀ ਚਾਰੇ ਪਾਸੇ ਕਿ ਪ੍ਰਧਾਨ ਮੰਤਰੀ ਤੋਂ ਐਸੇ ਬੈਠੇ ਹੈ, ਪ੍ਰਧਾਨ ਮੰਤਰੀ ਐਸੇ ਹੈ, ਪ੍ਰਧਾਨ ਮੰਤਰੀ ਦੇਖੋ ਕਿਤਨੇ ਅਹ ਆਸਥਾਵਾਨ ਹੈ, ਪ੍ਰਧਾਨ ਮੰਤਰੀ ਦੇਖੋ ਕਿਤਨੇ ਧਾਰਮਿਕ ਹੈ। ਸੋ ਆਹ ਗੱਲਾਂ ਜਿਹੜੀਆਂ ਮੀਡੀਆ ਤੇ ਨਾਲ ਨਾਲ ਚੱਲਦੀਆਂ ਸੀ। ਬਹੁਤ ਵੱਡੀ ਗਿਣਤੀ ਵਿੱਚ ਚੈਨਲਾਂ ਨੇ ਲਾਈਵ ਚਲਾਇਆ ਸੀ ਕਿ ਪ੍ਰਧਾਨ ਮੰਤਰੀ ਸਾਹਿਬ ਕਿਸ ਤਰੀਕੇ ਦੇ ਨਾਲ ਉੱਥੇ ਜਾ ਕੇ ਕੇਦਾਰਨਾਥ ਦੀ ਗੁਫਾ ਦੇ ਵਿੱਚ ਬਹਿ ਗਏ ਆ ਤੇ ਐਤਕੀ ਉਹ ਕੰਮ ਫੇਰ ਆ। ਸੋ ਇਹ ਹੈ ਤਾਂ ਇੱਕ ਚੋਣ ਪ੍ਰਚਾਰ ਦਾ ਹਿੱਸਾ, ਨਹੀਂ ਤਾਂ ਪ੍ਰਧਾਨ ਮੰਤਰੀ ਸਾਹਿਬ ਇਸ ਤੋਂ ਪਹਿਲਾਂ ਨਾ ਜਾ ਕੇ ਬਹਿ ਗਏ। ਪ੍ਰਧਾਨ ਮੰਤਰੀ ਸਾਹਿਬ ਮਹੀਨਾ ਪਹਿਲਾਂ ਬਹਿ ਜਾਂਦੇ, ਸਾਲ ਪਹਿਲਾਂ ਬਹਿ ਜਾਂਦੇ ਜਾਂ ਦੋ ਦਿਨ ਬਾਅਦ ਚ ਬਹਿ ਜਾਂਦੇ। ਪਰ ਗੱਲ ਇਹ ਜੀ ਕਿ ਉਹ ਬਿਲਕੁਲ ਚੋਣਾਂ ਦੇ ਮੌਕੇ ਬੈਠਦੇ ਹੁੰਦੇ ਤਾਂ ਜੋ ਲੋਕਾਂ ਨੂੰ ਇਹ ਲੱਗੇ ਜਿਹੜੇ ਬਹੁਤ ਹੀ ਜ਼ਿਆਦਾ ਆਸਥਾਵਾਨ ਆ ਵੀ ਭਾਈ ਆਹ ਦੇਖੋ ਯਾਰ, ਇਹ ਤਾਂ ਬੰਦੇ ਹੀ ਸੰਤ ਆ, ਇਹ ਤਾਂ ਬੰਦੇ ਹੀ ਸਾਧ ਆ, ਇਹਨਾਂ ਨੂੰ ਤਾਂ ਕੋਈ ਹੈ ਹੀ ਨਹੀਂ। ਆਹ ਦੇਖੋ ਜੀ ਉਹਨਾਂ ਦੇ ਮਨ ਦੇ ਉੱਤੇ ਕੀ ਕੀ ਅਸਰ ਪੈਂਦਾ ਏ। ਤੇ ਪਰ ਗੱਲ ਇਹ ਜੀ ਕਿ ਐਤਕੀ ਮਮਤਾ ਬੈਨਰਜੀ ਨੇ ਕਪਿਲ ਸਿੱਬਲ ਨੇ ਤੇ ਕਈ ਹੋਰਨਾਂ ਨੇ ਇਸ ਗੱਲ ਤੇ ਇਤਰਾਜ਼ ਜ਼ਾਹਰ ਕੀਤਾ। ਮਮਤਾ ਬੈਨਰਜੀ ਨੇ ਤਾਂ ਇਹ ਵੀ ਗੱਲ ਕਹਿਤੀ ਹੈ, ਉਹ ਕਹਿੰਦੇ ਵੀ ਜੇਕਰ ਐਤਕੀ ਪ੍ਰਧਾਨ ਮੰਤਰੀ ਸਾਹਿਬ ਤੇ ਨਾਲ ਮੀਡੀਆ ਲੈ ਕੇ ਗਏ ਤੇ ਉਹਨਾਂ ਦੇ ਵੱਲੋਂ ਉੱਥੇ ਜਾ ਕੇ ਮੀਡੀਆ ਦੇ ਮੂਹਰੇ ਤੇ ਆਪਦਾ ਧਿਆਨ ਲਾਇਆ ਗਿਆ, ਤਾਂ ਮੈਂ ਚੋਣ ਕਮਿਸ਼ਨ ਦੇ ਮੂਹਰੇ ਸ਼ਿਕਾਇਤ ਕਰਨੀ ਹੈ ਵੀ ਆਹ ਦੇਖੋ ਜੀ, ਇੱਕ ਨਵਾਂ ਡਰਾਮਾ ਸ਼ੁਰੂ ਹੋ ਗਿਆ, ਇਹ ਵੀ ਚੋਣ ਕਮਿਸ਼ਨ ਦੀਆਂ ਹਦਾਇਤਾਂ ਦੀ ਉਲੰਘਣਾ ਵਾਲੀ ਗੱਲ ਹੋਊਗੀ। ਤੇ ਕਪਿਲ ਸਿੱਬਲ ਨੇ ਇਹ ਗੱਲ ਕਹੀ ਹੈ ਵੀ ਪ੍ਰਧਾਨ ਮੰਤਰੀ ਸਾਹਿਬ ਨੇ ਦਸ ਵਰਿਆਂ ਦੇ ਵਿੱਚ ਬਹੁਤ ਗਲਤ ਕੁਝ ਹੋਇਆ ਇਹਨਾਂ ਦੇ ਕੋਲੋਂ, ਤੇ ਦਸ ਵਰਿਆਂ ਬਾਅਦ ਇਹ ਜੇਕਰ ਹੁਣ ਚੱਲੇ ਆ ਤੇ ਭਾਈ ਕੋਈ ਗੱਲ ਨਹੀਂ, ਪਸ਼ਚਾਤਾਪ ਕਰਨ ਦੇ ਲਈ ਇਹਨਾਂ ਨੂੰ ਇਹ ਕੁਝ ਕਰ ਲੈਣਾ ਚਾਹੀਦਾ। ਸੋ ਬੀਜੇਪੀ ਹੈ ਜਿਹੜੀ ਉਹ ਹਰ ਹਰਬਾ ਵਰਤ ਰਹੀ ਹੈ ਕਿ ਸਰਕਾਰ ਐਤਕੀ ਸਾਡੀ ਫੇਰ ਬਣ ਜੇ। ਵਿਰੋਧੀ ਇਹ ਗੱਲ ਕਹਿੰਦੇ ਆ ਵੀ ਭਾਈ ਐਤਕੀ ਸਰਕਾਰ ਇਹਨਾਂ ਦੀ ਬਣਨੀ ਨਹੀਂ। ਬੀਜੇਪੀ ਕਹਿੰਦੀ ਵੀ ਅਬ ਕੀ ਬਾਰ ਚਾਰ ਸੌ ਕੇ ਪਾਰ। ਵਿਰੋਧੀ ਪਾਰਟੀਆਂ ਕਹਿੰਦੀਆਂ ਨਾ, ਇਹ ਚਾਰ ਸੌ ਕੇ ਪਾਰ ਵਾਲੀ ਗੱਲ ਹੈ ਹੀ ਨਹੀਂ, ਤਾਂ ਦੋ ਸੌ ਨਹੀਂ ਟੱਪਦੇ ਐਤਕੀ। ਪਰ ਜਿਹੜੀ ਪਾਰਟੀ ਨੂੰ ਦੋ ਸੌ ਤੇ ਬਹੱਤਰ ਸੀਟਾਂ ਮਿਲ ਗਈਆਂ ਤੇ ਉਸ ਪਾਰਟੀ ਦੀ ਸਰਕਾਰ ਬਣੂਗੀ, ਤੇ ਜਿਹਨੂੰ ਨਹੀਂ ਮਿਲਗਾ ਤੇ ਉਹਦੀ ਰਹਿ ਜੂਗੀ। ਪਰ ਇੱਕ ਗੱਲ ਹੋਰ ਆ, ਉਹ ਇਹ ਹੈ ਜੀ ਕਿ ਅੱਜ Punjab ਦੇ ਵਿੱਚ ਚੋਣ ਪ੍ਰਚਾਰ ਬੰਦ ਹੋ ਜਾਣਾ। ਸਤਵੰਜਾ ਅਠਵੰਜਾ ਮੇਰੇ ਸਤਵੰਜਾ ਜਾਂ ਅਠਵੰਜਾ ਸੀਟਾਂ ਜਿਨ੍ਹਾਂ ਦੇ ਲਈ ਇੱਕ ਜੂਨ ਨੂੰ ਵੋਟਾਂ ਪੈਣਗੀਆਂ, ਯਾਨੀ ਕਿ ਪਰਸੋਂ ਪੈਣੀਆਂ। ਸੋ ਉਹਦੇ ਮੱਦੇਨਜ਼ਰ ਇਹ ਗੱਲ ਬੜੀ ਸਾਫ਼ ਤੇ ਸਪਸ਼ਟ ਆ, ਉਹਦੇ ਮੱਦੇਨਜ਼ਰ ਤੇ ਹੁਣ ਇਹ ਸਾਰਾ ਤਾਮਝਾਮ ਫਿੱਟ ਕੀਤਾ ਜਾ ਰਿਹਾ। ਉਹਦੇ ਮੱਦੇਨਜ਼ਰ ਤੇ ਇਹ ਜਿਹੜੀ ਆਖਰੀ ਗੇੜ ਦੀਆਂ ਚੋਣਾਂ ਦੇ ਵਾਸਤੇ ਤੇ ਅੱਜ ਆਥਣੇ ਪ੍ਰਚਾਰ ਛੇ ਵਜੇ ਤੋਂ ਬਾਅਦ ਬੰਦ ਹੋ ਜਾਣਾ। ਕੱਲ੍ਹ ਨੂੰ ਡੋਰ ਟੂ ਡੋਰ ਪ੍ਰਚਾਰ ਹੋਊਗਾ ਤੇ ਫੇਰ ਸਿਰਫ ਤੇ ਸਿਰਫ ਪਰਸੋਂ ਕਤਾਰਾਂ ਦੇ ਵਿੱਚ ਲੱਗ ਕੇ ਤੇ ਸਵੇਰੇ ਸੱਤ ਅੱਠ ਵਜੇ ਤੋਂ ਵੋਟਾਂ ਦਾ ਸਿਲਸਿਲਾ ਸ਼ੁਰੂ ਹੋ ਜਾਣਾ। ਚਾਰ ਤਰੀਕ ਨੂੰ ਨਤੀਜੇ ਆਉਣੇ ਆ। ਸੋ ਵੇਹਨੇ ਭਾਈ ਜੋ ਜੋ ਜ਼ੋਰ ਲਾਇਆ ਜਿਨ੍ਹਾਂ ਜਿਨ੍ਹਾਂ ਨੇ ਜਿਵੇਂ ਜਿਵੇਂ, ਉਹਦਾ ਕੀ ਨਤੀਜਾ ਨਿਕਲਦਾ ਜੀ।
ਜੀ ਬਿਲਕੁਲ ਸਹੀ ਕਿਹਾ ਤੁਸੀਂ ਟਹਿਣਾ ਸਾਹਿਬ, ਸਮਾਂ ਸਭ ਕੁਝ ਬਿਆਨ ਕਰ ਦਊਗਾ। ਖੈਰ ਉਧਰ ਰਾਹੁਲ ਗਾਂਧੀ ਕਹਿੰਦੇ ਉਹਨਾਂ ਨੇ ludhiana ਦੇ ਵਿੱਚ ਸੰਬੋਧਨ ਕੀਤਾ ਹੈ ਜੀ।
ਹਾਂ ਬਿਲਕੁਲ ਜੀ, ਰਾਹੁਲ ਗਾਂਧੀ ਦੇ ਵੱਲੋਂ ਲੰਘੇ ਕੱਲ੍ਹ ludhiana ਦੇ ਵਿੱਚ ਵੀ ਤੇ ਪਟਿਆਲਾ ਦੇ ਵਿੱਚ ਵੀ ਸੰਬੋਧਨ ਕੀਤਾ ਗਿਆ। Punjab ਵਰਗੇ ਸੂਬੇ ਦੇ ਵਿੱਚ ਜਿਹਨੂੰ ਸਾਰੀਆਂ ਹੀ ਸਿਆਸੀ ਪਾਰਟੀਆਂ ਨੇ ਹਮੇਸ਼ਾ ਇਗਨੋਰ ਕੀਤਾ, ਇੱਥੇ ਸਾਰੀਆਂ ਹੀ ਸਿਆਸੀ ਪਾਰਟੀਆਂ ਦੇ ਆਗੂ ਪੈਲਾਂ ਪਾਉਂਦੇ ਫਿਰਦੇ ਆ। ਉਹ ਭਾਵੇਂ ਰਾਹੁਲ ਗਾਂਧੀ, ਪ੍ਰਿਯੰਕਾ ਗਾਂਧੀ ਹੋਣ, ਭਾਵੇਂ ਯੋਗੀ ਆਦਿੱਤਿਆਨਾਥ ਹੋਰੀ ਹੋਣ, ਭਾਵੇਂ ਅਮਿਤ ਸ਼ਾਹ ਹੋਰੀ ਹੋਣ। ਤੇ ਅੱਜ Bharat ਦੇ ਪ੍ਰਧਾਨ ਮੰਤਰੀ ਵੀ ਦੋ ਥਾਵਾਂ ਦੇ ਉੱਤੇ ਰੈਲੀਆਂ ਕਰਨ ਦੇ ਲਈ ਆ ਰਹੇ ਆ, ਕਿਉਂਕਿ ਅੱਜ ਪ੍ਰਚਾਰ ਦਾ ਆਖਰੀ ਦਿਨ ਆ। ਪ੍ਰਧਾਨ ਮੰਤਰੀ ਨੇ ਪਹਿਲਾਂ ਹੁਸ਼ਿਆਰਪੁਰ ਆਉਣਾ ਤੇ ਫਿਰ ਉਹਨਾਂ ਨੇ ਇੱਕ ਹੋਰ ਥਾਂ ਤੇ ਜਾਣਾ Punjab 'ਚ ਹੀ। ਸੋ ਗੱਲ ਇਹ ਜੀ ਕਿ ਰਾਹੁਲ ਗਾਂਧੀ ਹੋਰੀ ਕੱਲ੍ਹ ਜਦੋਂ ਲੁਧਿਆਣੇ ਦੇ ਵਿੱਚ ਆਏ ਆ ਤੇ ਇੱਥੇ ਸਿੱਧੂ ਮੂਸੇਵਾਲਾ ਨੂੰ ਸ਼ਰਧਾਂਜਲੀ ਵੀ ਦਿੱਤੀ ਗਈ ਹੈ, ਕਿਉਂਕਿ ਲੰਘੇ ਕੱਲ੍ਹ ਦੋ ਸਾਲ ਪੂਰੇ ਹੋ ਗਏ ਸੀ ਸਿੱਧੂ ਮੂਸੇਵਾਲਾ ਦਾ ਕਤਲ ਹੋਏ ਨੂੰ, ਤੇ ਇੱਥੇ ਬਰਸੀ ਮਨਾਈ ਗਈ ਹੈ। ਤੇ ਰਾਜਾ ਵੜਿੰਗ ਦੇ ਪੱਖ ਦੇ ਵਿੱਚ ਆਏ ਸੀਗੇ ਰਾਹੁਲ ਗਾਂਧੀ ਤੇ ਸਟੇਜ ਦੇ ਉੱਤੇ ਸਿੱਧੂ ਦੀ ਫੋਟੋ ਵੀ ਲਾਈ ਗਈ ਸੀ। ਫਿਰ ਪਹਿਲਾਂ ਤਾਂ ਸਮਾਗਮ ਇੱਕ ਪਰਿਵਾਰਕ ਮੈਂਬਰਾਂ ਨੇ ਘਰ ਦੇ ਵਿੱਚ ਕਰਵਾਇਆ ਸੀਗਾ ਬਲਕੌਰ ਸਿੰਘ ਹੋਰਾਂ ਨੇ। ਉਸ ਤੋਂ ਬਾਅਦ ਉਹ ਜਿਹੜੇ ਬਲਕੌਰ ਸਿੰਘ ਹੋਰੀ ਜਿਹੜੇ ਲੁਧਿਆਣੇ ਵਾਲੀ ਰੈਲੀ ਦੇ ਵਿੱਚ ਵੀ ਆ ਗਏ ਤੇ ਇੱਥੇ ਰਾਹੁਲ ਗਾਂਧੀ ਨੇ ਇਹ ਗੱਲ ਕਹੀ ਹੈ ਕਿ ਦੇਖੋ ਵੀ ਇੰਨਾ ਵੱਡਾ ਆਰਟਿਸਟ, ਤੇ ਜਿਹੜਾ ਕਿ ਕਾਂਗਰਸ ਦਾ ਨੇਤਾ ਸੀ, ਤੇ ਉਹਦੇ ਕਤਲ ਤੋਂ ਬਾਅਦ ਵੀ ਦੋ ਸਾਲ ਬਾਅਦ ਤੇ ਹਾਲੇ ਤੱਕ ਇਹਨਾਂ ਦੇ ਵੱਲੋਂ ਕੁਝ ਨਹੀਂ ਕੀਤਾ ਗਿਆ, ਹਾਲੇ ਤੱਕ ਇਹਨਾਂ ਦੇ ਵੱਲੋਂ ਇਨਸਾਫ ਨਹੀਂ ਦਿੱਤਾ ਗਿਆ। ਤੇ ਜਦੋਂ ਸਾਡੀ ਸਰਕਾਰ ਆ ਗਈ ਅਸੀਂ ਇਨਸਾਫ ਦੇਵਾਂਗੇ। ਸੋ ਰਾਹੁਲ ਗਾਂਧੀ ਨੇ ਇਹ ਗੱਲ ਕਹੀ ਹੈ ਕਿ ਅਸੀਂ ਨਾਲ ਖੜੇ ਹਾਂ। ਫਿਰ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਪ੍ਰਧਾਨ ਮੰਤਰੀ ਮੋਦੀ ਸਿਰਫ ਝੂਠ ਬੋਲਦੇ ਆ। ਉਹ ਕਦੇ ਕਹਿ ਦਿੰਦੇ ਜੀ ਕਿ ਮੈਂ ਤਾਂ ਬਾਇਓਲੋਜੀਕਲ ਹੈ ਹੀ ਨਹੀਂ, ਤੇ ਮੈਂ ਤਾਂ ਜੀ ਪਰਮਾਤਮਾ ਦੇ ਵੱਲੋਂ ਸਿੱਧਾ ਭੇਜਿਆ ਹੋਇਆ, ਮੈਂ ਤਾਂ ਆਹ ਕੀਤਾ ਹੋਇਆ, ਮੈਂ ਉਹ ਕੀਤਾ ਹੋਇਆ। ਉਹ ਕਹਿੰਦੇ ਪ੍ਰਧਾਨ ਮੰਤਰੀ ਸਾਹਿਬ ਐਤਕੀ ਲੀਹ ਤੋਂ ਲੱਥੇ ਹੋਏ ਬਿਆਨ ਦਿੰਦੇ ਆ ਤੇ ਉਹਨਾਂ ਦੇ ਇਹਨਾਂ ਬਿਆਨਾਂ ਨੂੰ ਜਾਣ ਕੇ ਸਾਰੇ ਹੈਰਾਨ ਆ ਵੀ ਇਹ ਗੱਲਾਂ ਕਿਹੋ ਜਿਹੀਆਂ ਕਰਦੇ ਆ। ਉਹਨਾਂ ਨੇ ਕਿਹਾ ਜਿੱਥੇ ਵੀ ਜਾਂਦੇ ਆ ਇਹ ਕਹਿ ਦਿੰਦੇ ਜੀ ਇਸ ਥਾਂ ਦੇ ਨਾਲ ਮੇਰਾ ਬੜਾ ਪੁਰਾਣਾ ਨਾਤਾ ਹੈਗਾ। ਤੇ ਉਹ ਕਹਿੰਦੇ ਵੀ ਹਰ ਬੱਚਾ ਬੱਚਾ ਹੁਣ ਤਾਂ ਇਹਨਾਂ ਦਾ ਮਜ਼ਾਕ ਉਡਾਉਂਦਾ ਵੀ ਜੇ ਬੰਗਲਾਦੇਸ਼ ਜਾਂਦੇ ਆ ਕਹਿ ਦਿੰਦੇ ਯਹਾਂ ਸੇ ਮੇਰਾ ਪੁਰਾਣਾ ਨਾਤਾ ਹੈ, ਜੇ ਇਹ ਕਿਸੇ ਹੋਰ ਦੇਸ਼ ਜਾਂਦੇ ਆ ਕਹਿੰਦੇ ਯਹਾਂ ਸੇ ਮੇਰਾ ਪੁਰਾਣਾ ਨਾਤਾ ਹੈ, Punjab ਚ ਆਉਂਦੇ ਆ ਯਹਾਂ ਸੇ ਮੇਰਾ ਪੁਰਾਣਾ ਨਾਤਾ ਹੈ, ਗੁਜਰਾਤ ਦੇ ਵਿੱਚ ਕਹਿੰਦੇ ਪੁਰਾਣਾ ਨਾਤਾ ਹੈ। ਵੀ ਨਾਤਾ ਇਹਨਾਂ ਦਾ ਹਰ ਥਾਂ ਦੇ ਉੱਤੇ ਪੁਰਾਣਾ, ਤੇ ਮਸਲਾ ਇਹਨਾਂ ਨੇ ਕਿਸੇ ਦਾ ਵੀ ਕੋਈ ਹੱਲ ਨਹੀਂ ਕੀਤਾ। ਤੇ ਉਹ ਕਹਿੰਦੇ ਵੀ ਇਹ ਬੜੀ ਮਾੜੀ ਗੱਲ ਹੈਗੀ ਹੈ।
ਜੀ ਬਿਲਕੁਲ ਸਹੀ ਕਿਹਾ ਤੁਸੀਂ ਟਹਿਣਾ ਸਾਹਿਬ। ਖੈਰ, ਜਿਵੇਂ ਤੁਸੀਂ ਜ਼ਿਕਰ ਕੀਤਾ ਕਿ ਹੁਣ ਸਾਰੇ ਵੱਡੇ ਵੱਡੇ ਨੇਤਾਵਾਂ ਨੂੰ Punjab ਯਾਦ ਆ ਰਿਹਾ ਹੈ, ਸਾਰਿਆਂ ਦਾ ਧਿਆਨ Punjab ਵੱਲ ਨੂੰ ਹੈ, ਉਵੇਂ ਹੀ ਇਹ ਗੱਲ ਵੀ ਵਾਕਈ ਸਹੀ ਹੈ ਤੁਹਾਡੀ। ਸਮ੍ਰਿਤੀ ਇਰਾਨੀ ਹੋਰਾਂ ਨੇ ਵੀ ਕਹਿੰਦੇ ਹੰਸਰਾਜ ਹੰਸ ਹੋਰਾਂ ਦੇ ਹੱਕ ਦੇ ਵਿੱਚ ਪ੍ਰਚਾਰ ਕੀਤਾ ਹੈ ਜੀ।
ਬਿਲਕੁਲ ਜੀ ਬਿਲਕੁਲ, ਸਿਮਰਤੀ ਇਰਾਨੀ ਹੋਰੀ ਜਿਹੜੇ ਉਹ ਪਹੁੰਚੇ ਸੀਗੇ ਲੰਘੇ ਕੱਲ ਬਾਘਾ ਪੁਰਾਣਾ ਦੇ ਵਿੱਚ। ਬਾਘਾ ਪੁਰਾਣਾ ਦੇ ਵਿੱਚ ਉਹਨਾਂ ਨੇ ਲੋਕਾਂ ਨੂੰ ਸੰਬੋਧਨ ਕੀਤਾ। ਬਾਘਾ ਪੁਰਾਣਾ ਦੇ ਵਿੱਚ ਉਹਨਾਂ ਦੇ ਵੱਲੋਂ ਵੱਡੀ ਗਿਣਤੀ ਦੇ ਵਿੱਚ ਤੇ ਲੋਕਾਂ ਨੂੰ ਸੰਬੋਧਨ ਕਰਕੇ ਗੱਲ ਕਹੀ ਹੈ ਕਿ ਹੰਸਰਾਜ ਹੰਸ ਨੂੰ ਇੱਕ ਇੱਕ ਕੀਮਤੀ ਵੋਟ ਪਾਓ। ਉਹਨਾਂ ਨੇ ਇਹ ਗੱਲ ਕਹੀ ਹੈ ਕਿ ਹੰਸਰਾਜ ਹੰਸ ਨੂੰ ਪਾਈ ਵੋਟ ਆ ਜਿਹੜੀ ਉਹ ਤੁਹਾਨੂੰ ਨਿਰਾਸ਼ ਨਹੀਂ ਹੋਣ ਦੇਊਗੀ। ਤੇ ਹੰਸਰਾਜ ਹੰਸ ਹੋਰਾਂ ਦੇ ਪੱਖ ਦੇ ਵਿੱਚ ਵੋਟ ਪਾਉਣ ਦੀ ਅਪੀਲ ਕਰਨ ਤੋਂ ਪਹਿਲਾਂ ਉਹਨਾਂ ਨੇ ਇਹ ਗੱਲ ਕਹੀ ਹੈ ਵੀ ਕਿਹੜਾ India ਗੱਠਜੋੜ, ਕਾਹਦੀਆਂ ਗੱਲਾਂ ਕਰਦੇ ਹੋ, ਰਾਹੁਲ ਗਾਂਧੀ ਤਾਂ ਅਮੇਠੀ ਤੋਂ ਭੱਜ ਗਿਆ। ਤੇ ਤੁਸੀਂ ਦੇਖੋ ਵੀ ਇਹ India ਗੱਠਜੋੜ ਵੀ ਚਾਰ ਤਰੀਕ ਦੇ ਨਤੀਜਿਆਂ ਤੋਂ ਬਾਅਦ ਲੱਭਣਾ ਨਹੀਂ ਆ, ਉਹਨਾਂ ਨੇ ਇਹ ਗੱਲ ਕਹੀ ਆ। ਸੋ ਗੱਲ ਇਹ ਜੀ ਕਿ ਉੱਥੇ ਹੀ ਫੇਰ ਆ ਗਈ ਗੱਲ ਵੀ ਭਾਈ ਉਹਨਾਂ ਨੇ ਦੋ ਟੁਕ ਗੱਲ ਕਹੀ ਵੀ ਹੰਸਰਾਜ ਹੰਸਾ ਜਿਹੜਾ ਉਹੀ ਤੁਹਾਡੇ ਇਸ ਖੇਤਰ ਦਾ ਪਾਰ ਉਤਾਰਾ ਕਰ ਸਕਦਾ। ਹੰਸਰਾਜ ਹੰਸ ਹੋਰਾਂ ਨੂੰ ਆਪਣੀ ਇੱਕ ਇੱਕ ਕੀਮਤੀ ਵੋਟ ਤੁਸੀਂ ਪਾਓ, ਜਿਤਾਓ, ਕਾਮਯਾਬ ਕਰੋ। ਹੁਣ ਦੇਖੋ ਜੇ ਸਿਮਰਤੀ ਇਰਾਨੀ ਜੇ ਇਸ ਵੇਲੇ ਬਾਘਾ ਪੁਰਾਣਾ ਦੇ ਵਿੱਚ ਫਿਰਦੇ ਆ ਤੇ ਮੈਂ ਕੱਲ ਦਾ ਸੋਚੀ ਜਾਂਦਾ, ਮੈਂ ਕਿਹਾ ਕਦੇ ਸਿਮਰਤੀ ਇਰਾਨੀ, ਕਦੇ ਮੱਲਿਕਾਅਰਜਨ ਖੜਗੇ ਫਰੀਦਕੋਟ ਵੱਲ, ਕਦੇ ਪ੍ਰਿਯੰਕਾ ਗਾਂਧੀ ਕਿਸੇ ਹੋਰ ਸ਼ਹਿਰ ਦੇ ਵੱਲ, ਤੇ Punjab ਦੇ ਇਹਨਾਂ ਸ਼ਹਿਰਾਂ ਦੇ ਵਿੱਚ ਇਹਨਾਂ ਰਾਸ਼ਟਰੀ ਪੱਧਰ ਦੇ ਨੇਤਾਵਾਂ ਨੇ ਕਦੇ ਆਉਣਾ ਨਹੀਂ ਸੀਗਾ। ਇਹ ਤਾਂ ਸ਼ੁਕਰ ਕਰੋ ਵੀ ਭਾਈ ਵੋਟਾਂ ਜਿਹਦੇ ਕਰਕੇ ਅੱਜ ਸਾਰੇ ਕਹੀ ਜਾਂਦੇ ਵੀ Punjab ਨੂੰ ਸਵਰਗ ਬਣਾਉਣ ਦਾ ਮੌਕਾ ਸਾਨੂੰ ਦਿਓ, ਸਾਨੂੰ ਦਿਓ। ਜਿਨ੍ਹਾਂ ਨੂੰ ਮੌਕਾ ਇਸ ਤੋਂ ਪਹਿਲਾਂ ਦਿੱਤਾ ਪੰਜਾਬੀਆਂ ਨੇ, ਉਹ ਵੀ ਅੱਜ ਕਹੀ ਜਾਂਦੇ ਸਾਨੂੰ ਮੌਕਾ ਦਿਓ। ਜਿਨ੍ਹਾਂ ਨੂੰ ਨਹੀਂ ਦਿੱਤਾ ਉਹ ਵੀ ਕਹੀ ਜਾਂਦੇ ਸਾਨੂੰ ਮੌਕਾ ਦਿਓ। ਤੇ ਜਿਨ੍ਹਾਂ ਦੇ ਕੋਲੇ ਮੌਕਾ ਸੀ ਕੀਤਾ ਉਹਨਾਂ ਨੇ ਵੀ ਕੁਝ ਨਹੀਂ, ਤੇ ਜੇ ਕਿਸੇ ਨੂੰ ਮੌਕਾ ਮਿਲ ਗਿਆ ਕਰਨਾ ਉਹਨਾਂ ਨੇ ਵੀ ਕੁਝ ਨਹੀਂ। ਬਣਾਉਣਾ ਲੋਕਾਂ ਨੂੰ ਮੂਰਖ ਹੀ ਆ, ਪਰ ਫਿਲਹਾਲ ਇਹ ਤਮਾਸ਼ਾ ਜਿਹਾ ਚੱਲੀ ਜਾਂਦਾ ਜੀ।
ਜੀ ਬਿਲਕੁਲ ਸਹੀ। ਟਹਿਣਾ ਸਾਹਿਬ, ਉੱਧਰ Punjab ਦੇ ਮੁੱਖ ਮੰਤਰੀ ਭਗਵੰਤ ਮਾਨ, ਉਹਨਾਂ ਨੇ ਇੱਕ ਬਿਆਨ ਦਿੱਤਾ ਜਿਹਨੂੰ ਲੈ ਕੇ ਫਿਰ ਤੋਂ ਚਰਚਾ ਛਿੜ ਗਈ ਹੈ। ਉਹ ਕਹਿੰਦੇ ਵੋਟਾਂ ਦੇ ਪਿੱਛੋਂ ਸੁੱਖ ਵਿਲਾਸ ਹੋਟਲ ਸਕੂਲ ਦੇ ਵਿੱਚ ਬਦਲ ਦਿਆਂਗੇ।
ਦੇਖੋ, ਇਉਂ ਹੋ ਤਾਂ ਨਹੀਂ ਸਕਦਾ, ਕਿਉਂਕਿ ਭਗਵੰਤ ਮਾਨ ਸਾਹਿਬ ਕਿਹੜਾ ਕੋਈ ਵਿਰੋਧੀ ਧਿਰ ਦੇ ਨੇਤਾ, ਭਗਵੰਤ ਮਾਨ Punjab ਦੇ ਮੁੱਖ ਮੰਤਰੀ ਆ। ਜੇਕਰ ਉਹਨਾਂ ਦੇ ਕੋਲੇ ਕੋਈ ਸਬੂਤ ਹੈਗਾ ਤੇ ਕੱਲ੍ਹ ਨੂੰ ਡੰਡਾ ਡੋਰੀਆ ਚੁਕਾ ਦੇਣ ਤੇ ਕੱਲ੍ਹ ਨੂੰ ਆਪਦੀ ਕਾਰਵਾਈ ਸ਼ੁਰੂ ਕਰ ਦੇਣ। ਪਰ ਗੱਲ ਇਹ ਜੀ ਕਿ ਇਹ ਲੰਮੇ ਸਮੇਂ ਤੋਂ ਗੱਲ ਕਹਿ ਰਹੇ ਆ ਕਿ ਭਾਈ ਇਹ ਸੁੱਖ ਵਿਲਾਸ ਗਲਤ ਤਰੀਕੇ ਨਾਲ ਬਣਿਆ, ਇਹ ਫੋਰੈਸਟ ਡਿਪਾਰਟਮੈਂਟ ਦੀ ਜ਼ਮੀਨ ਦੇ ਉੱਤੇ ਬਣਾਇਆ ਗਿਆ, ਅਕਾਲੀ ਦਲ ਨੇ ਆਪਣੀ ਸਰਕਾਰ ਦੇ ਮੌਕੇ ਇਸ ਜ਼ਮੀਨ ਦੇ ਨਿਯਮਾਂ ਦੇ ਵਿੱਚ ਕਈ ਤਰ੍ਹਾਂ ਦੀਆਂ ਤਬਦੀਲੀਆਂ ਕਰਕੇ ਸਾਰਾ ਕੁਝ ਕੀਤਾ। ਸੋ ਇਸ ਤਰੀਕੇ ਦੇ ਨਾਲ ਉਹ ਸਮੇਂ-ਸਮੇਂ ਤੇ ਖਬਰਾਂ ਆਈਆਂ। ਪਰ ਗੱਲ ਇਹ ਜੀ ਕਿ ਹੁਣ ਲੰਘੇ ਕੱਲ੍ਹ ਮਾਲਵਿੰਦਰ ਕੰਗ ਦੇ ਪੱਖ ਦੇ ਵਿੱਚ ਰੈਲੀ ਕਰਨ ਗਏ ਸੀਗੇ ਭਗਵੰਤ ਮਾਨ, ਇੱਥੇ ਇਹਨਾਂ ਨੇ ਫੇਰ ਇਹ ਗੱਲ ਕਹੀ ਆ। ਉਹ ਕਹਿੰਦੇ ਦੇਖੋ ਜੀ ਕਿ ਆਹ ਚੋਣਾਂ ਹੋ ਜਾਣ ਦਿਓ ਤੇ ਸੁੱਖ ਵਿਲਾਸ ਹੋਟਲ ਦੀਆਂ ਫਾਈਲਾਂ ਮੇਰੇ ਕੋਲੇ ਆ ਗਈਆਂ, ਫਾਈਲਾਂ ਮੇਰੇ ਕੋਲੇ ਆਈਆਂ ਤੇ ਇਹ ਦੇਖੋ ਆਪਾਂ ਸਕੂਲ ਦੇ ਰੂਪ ਦੇ ਵਿੱਚ ਬਦਲ ਦੇਣਾ। ਜਿਹੜਾ ਸੁੱਖ ਵਿਲਾਸ ਹੋਟਲ ਆ, ਇਹਦੇ ਵਿੱਚ ਕਦੇ ਬਸ ਬੱਚੇ ਪੜ੍ਹਿਆ ਕਰਨਗੇ, ਸਰਕਾਰੀ ਸਕੂਲ ਇਹਨੂੰ ਬਣਾ ਦੇਣਾ। ਇਹ ਦੁਨੀਆ ਦਾ ਪਹਿਲਾ ਐਸਾ ਸਕੂਲ ਹੋਊਗਾ ਜਿਹਦੇ ਹਰ ਕਲਾਸਰੂਮ ਦੇ ਨਾਲ ਇੱਕ ਸਵਿਮਿੰਗ ਪੂਲ ਬਣਿਆ ਹੋਊਗਾ। ਉਹ ਕਹਿੰਦੇ ਜੀ ਕਿ ਦੇਖੋ ਇਹ ਲੋਕਾਂ ਦਾ ਖੂਨ ਨਿਚੋੜ ਕੇ ਤੇ ਬਣਾਇਆ ਗਿਆ, ਚੂਸ ਕੇ ਬਣਾਇਆ ਗਿਆ, ਤੇ ਇਸ ਕਰਕੇ ਭਾਈ ਅਸੀਂ ਇਸ ਹੋਟਲ ਦੇ ਉੱਤੇ ਵੱਡੀ ਕਾਰਵਾਈ ਕਰਾਂਗੇ। ਉਧਰ ਅਕਾਲੀ ਦਲ ਦੇ ਆਗੂ ਇਹ ਗੱਲ ਕਹਿੰਦੇ ਵੀ ਭਾਈ ਤੁਸੀਂ ਵਾਰ-ਵਾਰ ਇਹ ਗੱਲ ਕਹੀ ਜਾਂਦੇ, ਕਰਦੇ ਤਾਂ ਕੁਛ ਹੈ ਨੀ ਗੇ। ਅਕਾਲੀ ਦਲ ਦੇ ਆਗੂ ਤਾਂ ਇਹ ਵੀ ਗੱਲ ਕਹਿੰਦੇ ਆ ਵੀ ਤੁਸੀਂ ਸੁੱਖ ਵਿਲਾਸ ਹੋਟਲ ਦੇ ਖਿਲਾਫ ਕੋਈ ਹੋਰ ਕਾਰਵਾਈ ਤਾਂ ਛੱਡੋ, ਤੁਸੀਂ ਇਹਦੇ ਮੇਨ ਗੇਟ ਦੇ ਕੁੰਡੇ ਨੂੰ ਹੱਥ ਲਾ ਲਓ, ਤੁਹਾਨੂੰ ਅਸੀਂ ਤਾਂ ਮੰਨੀਏ। ਉਹ ਕਹਿੰਦੇ ਵੀ ਤੁਹਾਡੇ ਕੋਲੇ ਇਕੱਲੀਆਂ ਗੱਲਾਂ, ਤੁਹਾਡੇ ਕੋਲੇ ਕੁਛ ਹੋਰ ਤਾਂ ਹੈ ਹੀ ਨਹੀਂ, ਜੇ ਕੁਛ ਹੈਗਾ ਤਾਂ ਕਾਰਵਾਈ ਕਰਕੇ ਦਿਖਾ ਦਿਓ। ਸੋ ਆਹ ਗੱਲਾਂ ਬਾਤਾਂ ਚੱਲ ਰਹੀਆਂ। ਪਰ ਗੱਲ ਇਹ ਜੀ ਕਿ ਭਗਵੰਤ ਮਾਨ ਸਾਹਿਬ ਕਿੱਕਲੀਆਂ ਵੀ ਸੁਣਾਉਂਦੇ ਆ, ਅਕਾਲੀ ਦਲ ਦੇ ਆਗੂ ਹੋਰ ਤਰ੍ਹਾਂ ਦੇ ਤਵੇ ਲਾਈ ਜਾਂਦੇ ਆ, ਤੇ ਲੈ ਦੇ ਕੇ ਗੱਲ ਇੱਥੇ ਮੁੱਕਦੀ ਕਿ ਪੰਜਾਬੀਆਂ ਦਾ ਮਨੋਰੰਜਨ ਹੋਈ ਜਾਂਦਾ। ਇਹ ਗੱਲਾਂ ਜਿਹੜੀਆਂ ਕਹੀਆਂ ਜਾ ਰਹੀਆਂ ਇੱਕ ਦੂਜੇ ਨੂੰ, ਇਹ ਕਰਕੇ ਦਿਖਾਉਣ ਵਾਲੀਆਂ ਨਹੀਂ ਆ, ਕਿਉਂਕਿ ਜਿਹਨੇ ਕੁਝ ਕਰਕੇ ਦਿਖਾਉਣਾ ਉਹਨੂੰ ਕਹਿਣ ਦੀ ਲੋੜ ਨਹੀਂ ਗੀ ਵੀ ਮੈਂ ਤੇਰਾ ਐਂ ਕਰ ਦੂੰ, ਉਹ ਬੰਦਾ ਕਰ ਹੀ ਦਿੰਦਾ। ਨਾਲੇ ਇਹ ਕਿਹੜਾ ਕੋਈ ਨਿੱਜੀ ਲੜਾਈ ਆ, ਇਹ ਤਾਂ Punjab ਦੀ ਲੜਾਈ ਆ, ਤੇ Punjab ਦੀ ਲੜਾਈ ਦੇ ਵਿੱਚ Punjab ਪੱਖੀ ਜੇਕਰ ਗੱਲ ਕਰਨੀ ਹੋਵੇ ਤੇ ਭਾਈ ਫਿਰ ਕਰਕੇ ਦਿਖਾਓ, ਫਿਰ ਰੌਲਾ ਰੱਪਾ ਪਾਉਣ ਦੀ ਲੋੜ ਥੋੜ੍ਹੀ ਆ ਜੀ।
ਜੀ ਬਿਲਕੁਲ। ਟਹਿਣਾ ਸਾਹਿਬ, ਤੁਸੀਂ ਭਗਵੰਤ ਮਾਨ ਹੋਰਾਂ ਦੇ ਵੱਲੋਂ ਸੁਣਾਈਆਂ ਜਾਂਦੀਆਂ ਕਿੱਕਲੀਆਂ ਦੀ ਗੱਲ ਕੀਤੀ ਹੈ ਜੀ, ਕਿੱਕਲੀਆਂ ਬਹੁਤ ਚਰਚਾ ਦੇ ਵਿੱਚ। ਉੱਧਰ ਰਾਜਾ ਵੜਿੰਗ ਹੋਰਾਂ ਨੇ ਵੀ ਬਿਆਨ ਦਿੱਤਾ, ਉਹ ਕਹਿੰਦੇ ਭਗਵੰਤ ਮਾਨ ਨੂੰ ਲੋਕਾਂ ਨੇ ਕਿੱਕਲੀਆਂ ਸੁਣਾਉਣ ਲਈ ਨਹੀਂ ਚੁਣਿਆ।
ਹਾਂ ਬਿਲਕੁਲ ਜੀ, ਰਾਜਾ ਵੜਿੰਗ ਨੇ ਗੱਲ ਕਹੀ ਆ, ਉਹ ਕਹਿੰਦੇ ਜੀ ਭਗਵੰਤ ਮਾਨ ਨਿੱਤ ਕਿੱਕਲੀ ਸੁਣਾਉਣ ਲੱਗ ਜਾਂਦੇ ਆ, ਆਹ ਕਿੱਕਲੀ ਸੁਣਾਤੀ, ਉਹ ਕਿੱਕਲੀ ਸੁਣਾਤੀ। ਭਗਵੰਤ ਮਾਨ ਨੂੰ ਵੋਟਾਂ Punjab ਦੇ ਲੋਕਾਂ ਨੇ, ਮੁੱਖ ਮੰਤਰੀ Punjab ਦੇ ਲੋਕਾਂ ਨੇ ਕਿੱਕਲੀਆਂ ਸੁਣਾਉਣ ਵਾਸਤੇ ਨਹੀਂ ਬਣਾ- ਬਣਾਇਆ। ਜੇ ਕਿੱਕਲੀਆਂ ਸੁਣਾਉਣੀਆਂ ਮਨੋਰੰਜਨ ਹੀ ਕਰਨਾ ਤਾਂ ਇੰਨੇ Punjab ਦੇ ਵਿੱਚ ਕਲਾਕਾਰ ਹੈਗੇ ਆ, ਉਹਨਾਂ ਨੇ ਆਪੇ ਸਾਰਾ ਕੁਝ ਕਰ ਦੇਣਾ। ਪਰ ਗੱਲ ਇਹ ਹੈ ਕਿ ਉਹ ਕਹਿੰਦੇ ਵੀ ਇਸ ਵੇਲੇ ਤਾਂ ਭਗਵੰਤ ਮਾਨ ਭੁੱਲ ਹੀ ਗਏ ਕਿ ਮੈਂ ਸੀ ਐਮ ਵੀ ਹੈਗਾ। ਜਿੱਥੇ ਜਾਓ ਕਦੇ ਕੁਛ ਕਰਨ ਲੱਗ ਜਾਣਾ, ਕਦੇ ਕੁਛ ਕਰਨ ਲੱਗ ਜਾਣਾ, ਕਦੇ ਕੁਛ ਤਰੀਕਾ, ਕਦੇ ਕੋਈ ਤਰੀਕਾ, ਆਹ ਕੁਛ ਚੱਲੀ ਜਾਂਦਾ। ਉਹਨਾਂ ਨੇ ਇਹ ਗੱਲ ਕਹੀ ਹੈ ਕਿ ਭਗਵੰਤ ਮਾਨ ਇਸ ਗੱਲ ਨੂੰ ਭੁੱਲ ਜੇ ਕਿ ਭਾਈ ਇਹ ਲੋਕਾਂ ਦੇ ਵਿੱਚ ਹੁਣ ਆਹ ਕੁਝ ਕਰਕੇ ਤੇ ਬਹੁਤ ਹਰਮਨ ਪਿਆਰਤਾ ਖੱਟ ਰਿਹਾ। ਪਹਿਲੇ ਸਾਲ ਦੇ ਵਿੱਚ ਤਾਂ ਚਲੋ ਲੋਕ ਗੱਲਾਂ ਬਾਤਾਂ ਦੇ ਵਿੱਚ ਆ ਗਏ ਵੀ ਆਹ ਦੇਖੋ ਯਾਰ ਸਿਰਾ ਹੀ ਲਾ ਦਿੰਦੇ ਆ, ਆਹ ਤਾਂ ਗੱਲ ਐਂ ਹੀ ਕਰ ਸਕਦੇ ਆ। ਪਰ ਹੁਣ ਲੋਕ ਕੰਮ ਚਾਹੁੰਦੇ ਆ, ਹੁਣ ਲੋਕ ਕੱਲੀਆਂ ਗੱਲਾਂ ਨਹੀਂ ਚਾਹੁੰਦੇ। ਲੋਕ ਹੁਣ ਚਾਹੁੰਦੇ ਵੀ ਕਿ ਅਗਲੀ ਗੱਲ ਕੀ ਕਰਦੇ ਤੁਸੀਂ, ਅਗਲੇ ਕੰਮ ਦੀ ਗੱਲ ਹੁਣ ਤੁਸੀਂ ਕੀ ਕਰਦੇ ਆ। ਉਹ ਕਹਿੰਦੇ ਜੀ ਕੰਮ ਦੀ ਗੱਲ ਇਹੋ ਕਰਦੇ ਨੀਗੇ ਤੇ ਕੱਲੀਆਂ ਗੱਲਾਂ ਸੁਣਾ ਕੇ, ਕਿੱਕਲੀ ਸੁਣਾ ਕੇ ਉਹਦੇ ਤੇ ਤਵਾ ਲਾ ਲਿਆ, ਉਹਦੇ ਤੇ ਵਿਅੰਗ ਕਰਤਾ, ਉਹਦੇ ਤੇ ਟਿੱਚਰ ਕਰਤੀ, ਐਂ ਕਰਤਾ, ਉਹ ਕਰਤਾ, ਤੇ ਐਂ ਕਰਕੇ ਭਾਈ ਇਹ ਵਾਪਸ ਆ ਜਾਂਦੇ ਆ। ਹੁਣ ਇਹਨਾਂ ਦੀਆਂ ਉਹ ਗੱਲਾਂ ਲੋਕਾਂ ਨੂੰ ਪ੍ਰਭਾਵਿਤ ਨਹੀਂ ਕਰਦੀਆਂ। ਸੋ ਵੇਹਨੇ ਭਾਈ ਲੋਕਾਂ ਨੂੰ ਕੀ ਪ੍ਰਭਾਵਿਤ ਕਰਦਾ, ਲੋਕ ਕਿਹਨੂੰ ਵੋਟਾਂ ਪਾਉਂਦੇ ਆ, ਕਿਵੇਂ ਵੋਟਾਂ ਪਾਉਂਦੇ ਆ ਤੇ ਕਿਵੇਂ ਕਿਵੇਂ ਗੱਲਾਂ ਸੋਚ ਕੇ ਵੋਟਾਂ ਪਾਉਂਦੇ ਆ। ਪਰ ਇਹ ਗੱਲ ਸੱਚੀ ਆ ਵੀ Punjab ਦੇ ਵਿੱਚ ਐਤਕੀ ਜਿਹੜਾ ਚੋਣ ਦੰਗਲ ਆ ਉਹ ਆਮ ਨਾਲੋਂ ਵੱਖਰਾ ਭਖਿਆ ਹੋਇਆ। Punjab ਦੇ ਵਿੱਚ ਵੱਡੇ ਪੱਧਰ ਦੇ ਉੱਤੇ ਸਿਆਸੀ ਜੰਗ ਚੱਲ ਰਹੀ ਹੈ। ਐਤਕੀ ਕਈ ਪਾਰਟੀਆਂ ਦਾ ਵਕਾਰ ਦਾਅ ਦੇ ਉੱਤੇ ਲੱਗਾ ਹੋਇਆ, ਇੱਜ਼ਤ ਦਾਅ ਦੇ ਉੱਤੇ ਲੱਗੀ ਹੋਈ ਹੈ ਜੀ।
ਜੀ ਬਿਲਕੁਲ ਸਹੀ। ਟਹਿਣਾ ਸਾਹਿਬ, ਸ਼੍ਰੋਮਣੀ ਅਕਾਲੀ ਦਲ ਦੀ ਗੱਲ ਵੀ ਕਰ ਲਈਏ ਜੀ। ਕਹਿੰਦੇ ਸੁਖਬੀਰ ਬਾਦਲ ਹੋਰਾਂ ਦੇ ਵੱਲੋਂ ਮਲੂਕਾ ਹੋਰਾਂ ਦੇ ਉੱਪਰ ਜਲਦ ਕਾਰਵਾਈ ਕੀਤੇ ਜਾਣ ਦੀ ਸੰਭਾਵਨਾ ਹੈ ਜੀ।
ਬਿਲਕੁਲ ਜੀ ਬਿਲਕੁਲ, ਇਹ ਕਾਰਵਾਈ ਜਲਦ ਕੀਤੇ ਜਾਣ ਦੀ ਸੰਭਾਵਨਾ ਇਸ ਕਰਕੇ ਆ ਕਿਉਂਕਿ ਦੇਖੋ ਸੁਖਬੀਰ ਬਾਦਲ ਹੋਰੀਂ ਜਿਹੜੇ ਉਹਨਾਂ ਨੇ ਲਿਸਟਾਂ ਬਣਾਉਣ ਦੇ ਲਈ ਕਹਿਤਾ ਵੀ ਜਿਹੜਾ ਵੀ ਇਸ ਵੇਲੇ ਪਾਰਟੀ ਦੀ ਲੀਹ ਤੋਂ ਉਲਟ ਚੱਲ ਰਿਹਾ ਤੇ ਉਹਦੇ ਖਿਲਾਫ ਕਾਰਵਾਈ ਕਰਨੀ ਕਰਨੀ ਹੈ। ਕਿਉਂਕਿ ਦੇਖੋ ਹੁਣ ਇੱਕ ਤਾਂ ਗੱਲ ਇਹ ਆ ਵੀ ਇਹਨਾਂ ਨੇ ਕਾਰਵਾਈ ਕਰਤੀ ਹੈ ਜੀ ਆਦੇਸ਼ ਪ੍ਰਤਾਪ ਸਿੰਘ ਕੈਰੋਂ ਦੇ ਉੱਤੇ, ਜੀਜੇ ਦੇ ਉੱਤੇ, ਪਰਿਵਾਰਕ ਰਿਸ਼ਤੇਦਾਰ ਦੇ ਉੱਤੇ ਕਾਰਵਾਈ ਕਰਤੀ ਹੈ। ਹੁਣ ਉਸ ਤੋਂ ਬਾਅਦ ਅਗਲੀ ਕਾਰਵਾਈ ਕਹਿੰਦੇ ਵੀ ਮਲੂਕਾ ਦੇ ਉੱਤੇ ਹੋਣੀ ਹੈ, ਸਿਕੰਦਰ ਸਿੰਘ ਮਲੂਕਾ ਦੇ ਉੱਤੇ। ਪਰ ਉਹ ਸਿਕੰਦਰ ਸਿੰਘ ਮਲੂਕਾ ਦੇ ਉੱਤੇ ਕਾਰਵਾਈ ਹਲੇ ਥੋੜ੍ਹਾ ਜਿਹਾ ਰੁਕ ਕੇ ਤਾਂ ਕਰਨਗੇ ਵੀ ਇੱਕ ਤਰੀਕ ਨਿਕਲ ਜੇ, ਕਿਉਂਕਿ ਜੇ ਇੱਕ ਤਰੀਕ ਤੋਂ ਪਹਿਲਾਂ ਕਾਰਵਾਈ ਕਰਤੀ, ਮੰਨ ਲਓ ਅੱਜ ਹੀ ਕਰ ਦਿੰਦੇ ਆ, ਤੇ ਫਿਰ ਤਾਂ ਹੋ ਸਕਦਾ ਵੀ ਨੰਗੇ ਚਿੱਟੇ ਤੌਰ ਦੇ ਉੱਤੇ ਸਿਕੰਦਰ ਸਿੰਘ ਮਲੂਕਾ ਭਾਜਪਾ ਵਾਲੇ ਪਾਸੇ ਖੜ ਜਾਣ। ਉਹ ਇਸ ਕਰਕੇ ਹਾਲੇ ਕਾਰਵਾਈ ਕਰ ਨਹੀਂ ਰਹੇ, ਉਹ ਕਹਿੰਦੇ ਵੀ ਹਾਲੇ ਥੋੜ੍ਹਾ ਜਿਹਾ ਰੁਕ ਜਾਂਦੇ ਆ। ਪਰ ਵੱਖ-ਵੱਖ ਪਾਰਟੀ ਆਗੂ ਜਿਹੜੇ ਅਕਾਲੀ ਦਲ ਦੇ ਉਹ ਇਸ ਗੱਲ ਦੀ ਮੰਗ ਕਰ ਰਹੇ ਆ ਵੀ ਜੇਕਰ ਆਦੇਸ਼ ਪ੍ਰਤਾਪ ਸਿੰਘ ਕੈਰੋਂ ਦੇ ਉੱਤੇ ਕਾਰਵਾਈ ਹੋ ਸਕਦੀ, ਫਿਰ ਇਹਨਾਂ ਦੇ ਉੱਤੇ ਕਿਉਂ ਨਹੀਂ ਹੁੰਦੀ ਗੀ? ਫਿਰ ਉਹ ਕਿਹੜੇ ਕਾਰਨ ਆ ਜਿਹਦੇ ਕਰਕੇ ਇਹਨਾਂ ਦੇ ਉੱਤੇ ਕਾਰਵਾਈ ਤੁਸੀਂ ਨਹੀਂ ਕਰਦੇ? ਆਹ ਗੱਲ ਕਹੀ ਜਾ ਰਹੀ ਹੈ। ਸੋ ਗੱਲ ਇਹ ਜੀ ਕਿ ਦੇਖੋ ਹੁਣ ਸਿਕੰਦਰ ਸਿੰਘ ਮਲੂਕਾ ਨੇ ਜਿਹੜੇ, ਉਹਨਾਂ ਨੇ ਤਾਂ ਐਤਕੀ ਕਮਾਲ ਹੀ ਕਰਤੀ ਆ, ਪਾਰਟੀ ਦੇ ਪੱਖ ਦੇ ਵਿੱਚ ਇੱਕ ਵੀ ਸ਼ਬਦ ਨਹੀਂ ਬੋਲੇ, ਤੇ ਜਦੋਂ ਵੀ ਉਹ ਬੋਲੇ ਤੇ ਉਹ ਸਿਰਫ ਤੇ ਸਿਰਫ ਬੋਲੇ ਆ ਜੀ ਆਪਣੀ ਨੂੰਹ ਰਾਣੀ ਦੇ ਪੱਖ ਦੇ ਵਿੱਚ, ਤੇ ਜਾਂ ਜਦੋਂ ਉਹ ਹੁਣ ਬੋਲੇ ਤੇ ਪ੍ਰਧਾਨ ਮੰਤਰੀ ਮੋਦੀ ਦੀ ਸਿਫਤ ਦੇ ਵਿੱਚ ਬੋਲੇ ਆ, ਜਿਹਦੇ ਕਰਕੇ ਇਹ ਰੌਲਾ ਕਾਫੀ ਵਧਿਆ ਹੋਇਆ ਵੀ ਅਕਾਲੀ ਦਲ ਦੇ ਵਿੱਚ ਰਹਿ ਕੇ ਤੇ ਬੀਜੇਪੀ ਦੇ ਪੱਖ ਦੀ ਗੱਲ ਕਰਨੀ, ਤੇ ਉਹ ਕਹਿੰਦੇ ਵੀ ਇਹ ਗੱਲ ਸ਼ੋਭਦੀ ਨਹੀਂ ਹੈਗੀ, ਉਹ ਕਹਿੰਦੇ ਵੀ ਇਹ ਗੱਲ ਚੰਗੀ ਨਹੀਂ ਹੈਗੀ। ਸੋ ਦੇਖਦੇ ਭਾਈ ਆਉਂਦੇ ਸਮੇਂ ਦੇ ਵਿੱਚ ਕੀ ਬਣਦਾ। ਤੇ ਹੁਣ ਮੰਗ ਕੀਤੀ ਜਾ ਰਹੀ ਹੈ ਪਾਰਟੀ ਆਗੂਆਂ ਦੇ ਵੱਲੋਂ ਵੀ ਭਾਈ ਜੇਕਰ ਸਿਫਤਾਂ ਦੇ ਪੁਲ ਬੰਨੇ ਜਾ ਸਕਦੇ ਆ ਸਿਕੰਦਰ ਸਿੰਘ ਮਲੂਕਾ ਦੇ ਵੱਲੋਂ ਬੀਜੇਪੀ ਦੇ, ਤੇ ਫਿਰ ਭਾਈ ਕਾਰਵਾਈ ਕਿਉਂ ਨਹੀਂ ਕੀਤੀ ਜਾ ਰਹੀ? ਫਿਰ ਇਹ ਕਿਉਂ ਨਹੀਂ ਗਲਤ ਨੂੰ ਗਲਤ ਕਹਿੰਦੇ? ਫਿਰ ਆਦੇਸ਼ ਪ੍ਰਤਾਪ ਸਿੰਘ ਕੈਰੋਂ ਦੇ ਵਾਂਗ ਕਾਰਵਾਈ ਇਹਨਾਂ ਦੇ ਉੱਤੇ ਕਿਉਂ ਨਹੀਂ ਹੁੰਦੀ? ਤੇ ਮੇਰਾ ਖਿਆਲ ਆ ਵੀ ਸੁਖਬੀਰ ਸਿੰਘ ਬਾਦਲ ਨੇ ਸੂਚੀਆਂ ਬਣਾਉਣ ਦੇ ਵਾਸਤੇ ਕਹਿਤਾ ਵੀ ਸੂਚੀਆਂ ਬਣਾ ਲਓ ਵੀ ਜਿਹੜੇ ਜਿਹੜੇ ਵੀ ਬੰਦਿਆਂ ਨੇ ਐਤਕੀ ਅਕਾਲੀ ਦਲ ਦੇ ਵਿੱਚ ਰਹਿ ਕੇ ਅਕਾਲੀ ਦਲ ਦਾ ਪ੍ਰਚਾਰ ਨਹੀਂ ਕੀਤਾ ਤੇ ਹੋਰ ਵਿਰੋਧੀਆਂ ਦਾ ਪ੍ਰਚਾਰ ਕਰੀ ਗਏ ਆ, ਤੇ ਉਹਨਾਂ ਦੇ ਖਿਲਾਫ ਉਹ ਕਹਿੰਦੇ ਜੀ ਆਪਾਂ ਬਣਦੀ ਸਰਦੀ ਕਾਰਵਾਈ ਕਰਨੀ ਹੈ।
ਜੀ ਟਹਿਣਾ ਸਾਹਿਬ, ਔਰਤਾਂ ਨੂੰ ਜਿਹੜਾ ਹਜ਼ਾਰ ਰੁਪਈਆ ਦੇਣਾ ਸੀ ਸਰਕਾਰ ਨੇ, ਪਹਿਲਾਂ ਤਾਂ ਉਹਨੂੰ ਲੈ ਕੇ ਬਹੁਤ ਜ਼ਿਆਦਾ ਸਵਾਲ ਹੁੰਦੇ ਰਹੇ ਨੇ ਕਿ ਕਦੋਂ ਦੇਣਾ ਹੈ, ਕਦੋਂ ਦੇਣਾ ਹੈ, ਕਦੋਂ ਦੇਣਾ ਹੈ। ਫਿਰ ਬੀਤੇ ਦਿਨੀ ਭਗਵੰਤ ਮਾਨ ਹੋਰਾਂ ਨੇ ਇਹ ਗੱਲ ਕਹਿ ਦਿੱਤੀ ਕਿ ਹਜ਼ਾਰ ਨਹੀਂ ਗਿਆਰਾਂ ਸੌ ਰੁਪਈਆ ਦਿਆਂਗੇ ਔਰਤਾਂ ਨੂੰ। ਹੁਣ ਉਹਨੂੰ ਲੈ ਕੇ ਕਹਿੰਦੇ ਬਹੁਤ ਜ਼ਿਆਦਾ ਚਰਚਾ ਹੋ ਰਹੀ ਹੈ ਜੀ।
ਦੇਖੋ ਗੱਲ ਇਹ ਜੀ ਕਿ ਭਗਵੰਤ ਮਾਨ ਹੋਰਾਂ ਦੇ ਵੱਲੋਂ ਨਾ ਲੰਮੀ ਪ੍ਰਕਿਰਿਆ ਬਣਾ ਦਿੱਤੀ ਗਈ ਆ ਵੀ ਜੇ ਇਉਂ ਕਰਾਂਗੇ ਤਾਂ ਫਿਰ ਇਉਂ ਪੈਸੇ ਆ ਜਾਣੇ, ਤੇ ਫਿਰ ਜਦੋਂ ਇਉਂ ਪੈਸੇ ਆ ਗਏ ਤਾਂ ਫਿਰ ਇਹਨੂੰ ਦੇ ਦਿਆਂਗੇ, ਤੇ ਫਿਰ ਇੱਧਰੋਂ ਪੈਸੇ ਆ ਗਏ ਤਾਂ ਆਪਾਂ ਇੱਧਰ ਪਾ ਦਿਆਂਗੇ। ਉਹਨਾਂ ਨੇ ਆਹ ਗੱਲਾਂ ਕੀਤੀਆਂ। ਹੁਣ ਇਸ ਗੱਲ ਦੇ ਉੱਤੇ ਕਿੰਤੂ ਹੋਣਾ ਸੁਭਾਵਿਕ ਆ। ਭਗਵੰਤ ਮਾਨ ਸਰਕਾਰ ਨੇ ਗਰੰਟੀਆਂ ਜਿਹੜੀਆਂ ਦਿੱਤੀਆਂ ਸੀ ਉਹਦੇ ਵਿੱਚ ਕਿਹਾ ਸੀ ਵੀ ਜਦੋਂ ਸਾਡੀ ਸਰਕਾਰ ਆ ਗਈ ਔਰਤਾਂ ਨੂੰ ਇੱਕ ਹਜ਼ਾਰ ਰੁਪਈਆ ਦੇਵਾਂਗੇ। ਉਹ ਇੱਕ ਹਜ਼ਾਰ ਰੁਪਈਆ ਦੇਣ ਵਾਲੀ ਗੱਲ ਉਵੇਂ ਦੀ ਉਵੇਂ ਖੜੀ ਆ। ਹੁਣ ਜਦੋਂ ਭਗਵੰਤ ਮਾਨ ਨੂੰ ਪੱਤਰਕਾਰਾਂ ਨੇ ਇਹਨਾਂ ਵੋਟਾਂ ਦੇ ਮੌਕੇ ਪੁੱਛਿਆ, ਉਹ ਕਹਿੰਦੇ ਦੇਖੋ ਜੀ ਅਸੀਂ Punjab ਦੇ ਕੱਲੇ ਕੱਲੇ ਖੇਤ ਤੱਕ ਨਹਿਰੀ ਪਾਣੀ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਜਦੋਂ ਕੱਲੇ ਕੱਲੇ ਖੇਤ ਤੱਕ ਨਹਿਰੀ ਪਾਣੀ ਪਹੁੰਚ ਗਿਆ ਤਾਂ ਮਤਲਬ ਇਹ ਹੈ ਵੀ ਕਿਸਾਨ ਦੀ ਟਿਊਬਵੈਲਾਂ ਦੇ ਉੱਤੇ ਨਿਰਭਰਤਾ ਘਟ ਗਈ। Punjab ਦੇ ਵਿੱਚ ਚੌਦਾਂ ਲੱਖ ਤੋਂ ਵੱਧ ਟਿਊਬਵੈਲ ਆ। ਜਦੋਂ ਦਸ ਗਿਆਰਾਂ ਲੱਖ ਟਿਊਬਵੈਲ ਬੰਦ ਹੋ ਗਿਆ ਤਾਂ ਮਤਲਬ ਇਹ ਹੈ ਵੀ ਸਰਕਾਰ ਜਿਹੜੀ ਸਬਸਿਡੀ ਦਿੰਦੀ ਹੈ ਇਹ ਟਿਊਬਵੈਲਾਂ ਦੇ ਉੱਤੇ ਸੈਂਕੜੇ ਹਜ਼ਾਰਾਂ ਕਰੋੜ ਰੁਪਈਆ, ਉਹ ਵੀ ਬੰਦ ਹੋ ਜਾਊਗੀ। ਜਦੋਂ ਉਹ ਵੀ ਨਾ ਦੇਣੀ ਪਈ ਤਾਂ ਮਤਲਬ ਸਾਡੇ ਕੋਲੇ ਪੈਸੇ ਹੋਣਗੇ। ਜਦੋਂ ਉਹ ਵੀ ਸਾਡੇ ਕੋਲੇ ਪੈਸੇ ਪਏ ਹੋਣਗੇ ਵਾਧੂ ਤੇ ਅਸੀਂ ਹਜ਼ਾਰ ਕਿਉਂ ਉਸ ਦਾ ਗਿਆਰਾਂ ਸੌ ਰੁਪਈਆ ਵੀ ਦੇ ਦਿਆਂਗੇ। ਵਿਰੋਧੀ ਪਾਰਟੀਆਂ ਇਹ ਗੱਲ ਕਹਿਣਗੀਆਂ ਵੀ ਤੁਸੀਂ ਚੋਣਾਂ ਦੇ ਮੌਕੇ ਇਹ ਗੱਲ ਕਹੀ ਸੀ ਵੀ ਅਸੀਂ ਸਭ ਤੋਂ ਪਹਿਲਾਂ ਤਾਂ ਜੀ ਇਉਂ ਕਰਾਂਗੇ ਜੀ ਕਿ ਨਹਿਰੀ ਪਾਣੀ ਪਹੁੰਚਾਵਾਂਗੇ ਖੇਤਾਂ ਤੱਕ। ਜੇ ਮੰਨ ਲਓ ਖੇਤਾਂ ਤੱਕ ਪਾਣੀ ਪਹੁੰਚ ਗਿਆ ਤੇ ਫਿਰ ਉਸ ਤੋਂ ਬਾਅਦ ਟਿਊਬਵੈੱਲ ਬੰਦ ਹੋ ਜਾਣੇ ਆ ਤੇ ਫਿਰ ਸਬਸਿਡੀ ਬੰਦ ਹੋ ਜੂ ਤੇ ਫਿਰ ਤੁਹਾਨੂੰ ਪੈਸੇ ਦੇ ਦਿਆਂਗੇ। ਹੁਣ ਤੁਸੀਂ ਕਿਹੜੀਆਂ-ਕਿਹੜੀਆਂ ਗੱਲਾਂ ਦੇ ਵਿੱਚ ਡਰਾਮਾ ਕਰ ਰਹੇ ਹੋ? ਹਜ਼ਾਰ ਦੀ ਥਾਂ ਦੇ ਉੱਤੇ ਤੁਸੀਂ ਸੌ ਰੁਪਈਆ ਵਧਾ ਕੇ ਗਿਆਰਾਂ ਸੌ ਦਾ ਚੋਗਾ ਪਾ ਰਹੇ ਆ। ਤੇ ਤੁਸੀਂ ਇਹ ਪ੍ਰਕਿਰਿਆ ਇਹ ਕਿਹੜਾ ਪੰਦਰਾਂ ਮਿੰਟਾਂ ਦੇ ਵਿੱਚ ਪੂਰੀ ਹੋਣ ਵਾਲੀ ਜਿਹੜੀ ਕਹਿੰਦੇ ਨਹਿਰੀ ਪਾਣੀ ਐ ਹੋ ਜੂ, ਮੋਟਰ ਬੰਦ ਐ ਹੋ ਜੂ, ਫਲਾਨਾ ਐ ਹੋ ਜੂ। ਸੋ ਵਿਰੋਧੀ ਪਾਰਟੀਆਂ ਨੇ ਇਸ ਗੱਲ ਦੇ ਉੱਤੇ ਘੇਰਾ ਪਾਇਆ।
ਜੀ ਟਹਿਣਾ ਸਾਹਿਬ, ਕਹਿੰਦੇ ਗਰਮੀ ਨੇ ਬੁਰੇ ਹਾਲ ਕੀਤੇ ਹੋਏ ਨੇ। ਦਿੱਲੀ ਦੇ ਵਿੱਚ ਤਾਪਮਾਨ ਬਵੰਜਾ ਡਿਗਰੀ ਤੋਂ ਵੀ ਪਾਰ ਹੋ ਗਿਆ। ਬਿਹਾਰ ਦੇ ਵਿੱਚ ਕਈ ਵਿਦਿਆਰਥੀ ਬੇਹੋਸ਼ ਹੋ ਗਏ ਨੇ। Punjab ਦੇ ਵਿੱਚ ਵੀ ਗਰਮੀ ਨੇ ਪੂਰੇ ਵੱਟ ਕੱਢੇ ਹੋਏ ਨੇ ਜੀ।
ਬਿਲਕੁਲ ਜੀ ਬਿਲਕੁਲ, ਇਹ ਗੱਲ ਸੱਚੀ ਹੈ ਵੀ Punjab ਦੇ ਵਿੱਚ ਗਰਮੀ ਬੇਹੱਦ ਆ। Punjab ਦੇ ਵਿੱਚ ਗਰਮੀ ਨੇ ਵੱਟ ਕੱਢੇ ਪਏ ਆ। ਕੱਲੀ Punjab ਦੇ ਵਿੱਚ ਨਹੀਂ, ਲੰਘੇ ਕੱਲ ਰਾਜਸਥਾਨ ਦੇ ਵਿੱਚ ਬਵੰਜਾ ਡਿਗਰੀ ਟੈਂਪਰੇਚਰ ਦਰਜ ਕੀਤਾ ਗਿਆ। ਬਵੰਜਾ ਪੁਆਇੰਟ ਤਿੰਨ ਡਿਗਰੀ ਟੈਂਪਰੇਚਰ ਦਿੱਲੀ ਦੇ ਕੁਝ ਖੇਤਰਾਂ 'ਚ ਦਰਜ ਕੀਤਾ ਗਿਆ। ਅਠਤਾਲੀ ਸਾਢੇ ਅਠਤਾਲੀ ਤੱਕ Punjab ਦੇ ਵਿੱਚ ਟੈਂਪਰੇਚਰ ਪਹੁੰਚ ਗਿਆ। ਸੋ ਇਹ ਗਰਮੀ ਲੂਹ ਦੇਣ ਵਾਲੀ ਹੈ। ਗਰਮੀ ਨੇ ਲੋਕਾਂ ਦਾ ਦਿਵਾਲਾ ਕੱਢਿਆ ਪਿਆ। ਛਿਆਹਠ ਲੋਕਾਂ ਦੀ ਮੌਤ ਹੁਣ ਤੱਕ ਰਾਜਸਥਾਨ ਦੇ ਵਿੱਚ ਹੋ ਚੁੱਕੀ ਗਰਮੀ ਦੇ ਕਰਕੇ। ਸੱਤ ਲੋਕਾਂ ਦੀ ਮੌਤ Punjab ਦੇ ਵਿੱਚ ਹੋ ਗਈ ਗਰਮੀ ਦੇ ਕਰਕੇ। ਸੋ ਗਰਮੀ ਨੇ ਸੱਚੀ ਮੁੱਚੀ ਵੱਟ ਕੱਢੇ ਪਏ ਆ ਜੀ।
ਜੀ। ਸੋ ਖੈਰ, ਬਹੁਤ ਬਹੁਤ ਸ਼ੁਕਰੀਆ ਸਰ, ਅੱਜ ਲਈ ਇੰਨਾ ਹੀ ਜੀ, ਫਿਰ ਵਿਚਾਰਾਂ ਦੀ ਸਾਂਝ ਪਾਵਾਂਗੇ, ਮਿਹਰਬਾਨੀ।
ਮਿਹਰਬਾਨੀ।